ਜ਼ਿਲ੍ਹਾ ਤਰਨਤਾਰਨ ਤੋਂ ਬੇਹੱਦ ਮੰਦਭਾਗੀ ਤੇ ਵੱਡੀ ਖਬਰ ਸਾਹਮਣੇ ਆਈ ਹੈ। ਇੱਥੋਂ ਦੇ ਪਿੰਡ ਸੰਗਤਪੁਰਾ ਵਿੱਚ ਗੁਰਦੁਆਰਾ ਬਾਬਾ ਦਰਸ਼ਨ ਦਾਸ ਜੀ ਵਿਖੇ ਲੰਗਰ ਹਾਲ ਦਾ ਲੈਂਟਰ ਡਿੱਗਣ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ। ਦਰਅਸਲ ਕਾਰ ਸੇਵਾ ਸੰਪਰਦਾਇ ਸੁਰ ਸਿੰਘ ਵਾਲਿਆਂ ਵੱਲੋਂ ਲੰਗਰ ਹਾਲ ਦੀ ਇਮਾਰਤ ਲਈ ਲੈਂਟਰ ਸੇਵਾ ਆਰੰਭ ਕੀਤੀ ਹੋਈ ਸੀ, ਪਰ ਅੱਜ ਅਚਾਨਕ ਹੀ ਨਵਾਂ ਪਾਇਆ ਜਾ ਰਿਹਾ ਲੈਂਟਰ ਡਿੱਗ ਗਿਆ ਤੇ ਉਸ ਦੇ ਹੇਠਾਂ ਕਈ ਲੋਕ ਦੱਬੇ ਗਏ। ਮੌਕੇ ਤੇ ਮੌਜੂਦ ਲੋਕਾਂ ਨੇ ਜੀਸੀਬੀ ਮਸ਼ੀਨ ਨਾਲ ਮਲਬਾ ਹਟਾ ਕੇ ਹੁਣ ਤੱਕ 7 ਲੋਕਾਂ ਨੂੰ ਕੱਢ ਲਿਆ ਹੈ ਤੇ ਨੇੜਲੇ ਹਸਪਤਾਲਾਂ 'ਚ ਇਲਾਜ ਲਈ ਭੇਜ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਕੱਢੇ ਗਏ ਲੋਕਾਂ ਦੀ ਹਾਲਤ ਵੀ ਕਾਫੀ ਗੰਭੀਰ ਬਣੀ ਹੋਈ ਹੈ। ਖਦਸ਼ਾ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਕੁਝ ਹੋਰ ਲੋਕ ਵੀ ਹੇਠਾਂ ਦੱਬੇ ਹੋ ਸਕਦੇ ਨੇ, ਜਿਨ੍ਹਾਂ ਨੂੰ ਕੱਢਣ ਲਈ ਜੱਦੋ-ਜਹਿਦ ਜਾਰੀ ਹੈ। ਮੌਕੇ ਤੇ ਜ਼ਿਲ੍ਹਾ ਪ੍ਰਸ਼ਾਸਨ ਵੀ ਪਹੁੰਚ ਚੁੱਕਾ ਹੈ ਤੇ ਪੁਲਿਸ ਅਧਿਕਾਰੀ ਵੀ ਪਹੁੰਚ ਚੁੱਕੇ ਹਨ। ਆਓ ਸੁਣ ਲੈਂਦੇ ਹਾਂ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ ਤੇ ਲੋਕਾਂ ਦਾ ਜੋ ਉੱਥੇ ਮੌਜੂਦ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵਾਹਿਗੁਰੂ ਜੀ, ਘਟਨਾ ਕੀ ਵਾਪਰੀਆਂ ਜੀ, ਬਾਬਾ ਦਰਸ਼ਨ ਦਾਸ ਜੀ ਮਹਾਂਪੁਰਸ਼ ਸੰਗਤਪੁਰ ਨਗਰ ਦਰਬਾਰ ਦੇ ਲਾਗੇ ਦੀਵਾਨ ਹਾਲ ਦਾ ਜਿਹੜਾ ਅੱਜ ਲੈਂਟਰ ਪਿਆ ਸੀਗਾ ਜੀ, ਬੜੇ ਪਿਆਰ ਨਾਲ ਸਾਰੇ ਇਲਾਕੇ ਦੀਆਂ ਸੰਗਤਾਂ, ਹਜ਼ਾਰਾਂ ਸੰਗਤਾਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਉਹ ਵੀ ਇੱਥੇ ਹਾਜ਼ਰ ਸਨ ਤੇ ਸਾਰਾ ਲੈਂਟਰ ਪੈ ਗਿਆ ਜੀ। ਲੈਂਟਰ ਪੈਣ ਤੋਂ ਕੋਈ ਲਗਭਗ ਅੱਧਾ ਘੰਟਾ ਬਾਅਦ ਵਿੱਚ ਤੇ ਇੱਕ ਥਾਂ ਤੋਂ ਗੜਗੜ ਦੀ ਆਵਾਜ਼ ਆਈ ਆ ਤੇ ਅੱਖ ਫਰਕਣ ਨਾਲ ਸਾਰਾ ਹੀ ਲੈਂਟਰ ਜਿਹੜਾ ਸੀਗਾ ਉਹ ਥੱਲੇ ਜਾ ਪਿਆ ਜੀ।
ਤੇ ਬਾਬਾ ਜੀ, ਕੋਈ ਇਹਦੇ ਮਲਬੇ ਦੇ ਹੇਠਾਂ ਕੁਛ ਬੰਦੇ ਆਉਣ ਦਾ ਖਦਸ਼ਾ ਹੈਗਾ ਕੋਈ?
ਉਹ ਹਾਂਜੀ, ਖਦਸ਼ਾ ਵਾ ਕੋਈ ਹੋ ਸਕਦਾ ਕੋਈ ਇੱਕ ਦੋ ਸਰੀਰਾਂ ਦਾ ਮਤਲਬ ਵੀ ਹਾਲ ਦੀ ਘੜੀ ਜਾਪਦਾ ਗੁਰੂ ਦੀ ਕਿਰਪਾ ਵਾ ਵੀ ਕੋਈ ਜਾਨੀ ਨੁਕਸਾਨ ਨਹੀਂ। ਸੱਟਾਂ ਪੇਟਾਂ ਜਿਹੜੀਆਂ ਵਾ ਉਹ ਕੁਝ ਮਿਸਤਰੀ ਸਿੰਘ ਜਿਹੜੇ ਆ ਉਹਨਾਂ ਦੇ ਆਈਆਂ ਨੇ, ਉਹ 7 ਤੋਂ 8 ਸਰੀਰ ਜਿਹੜੇ ਆ ਉਹ ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਸਾਹਿਬ ਉਹਨਾਂ ਦੇ ਹਸਪਤਾਲ, ਬਾਬਿਆਂ ਵਾਲੇ ਹਸਪਤਾਲ ਜਾਂ ਸਰਕਾਰੀ ਹਸਪਤਾਲ ਸਰਹਾਲੀ ਸਾਹਿਬ ਉਹਨਾਂ ਮਰੀਜ਼ਾਂ ਨੂੰ ਲਿਜਾਇਆ ਗਿਆ ਵਾ। ਔਰ ਇਹ ਆ ਵੀ ਹਾਲ ਦੀ ਘੜੀ ਕੋਈ ਜਾਨੀ ਨੁਕਸਾਨ ਨਹੀਂਗਾ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਬਾਬਾ ਜੀ ਉਹਨਾਂ ਵੱਲੋਂ ਵੀ ਇਹੋ ਬੇਨਤੀ ਆ ਵੀ ਕੋਈ ਕਿਸੇ ਮਾਂ ਦੇ ਪੁੱਤ ਦਾ ਜਾਨੀ ਨੁਕਸਾਨ ਨਾ ਹੋਵੇ ਔਰ ਲੈਂਟਰ ਸੰਗਤਾਂ ਦੁਬਾਰਾ ਪਾ ਲੈਣਗੀਆਂ, ਇਹ ਬੇਨਤੀ ਆ ਜੀ।
ਸੰਗਤਪੁਰਾ ਥਾਣਾ ਚੋਹਲਾ ਸਾਹਿਬ 'ਚ ਇਹ ਘਟਨਾ ਹੋਈ ਹੈ ਜੀ। ਲੈਂਟਰ ਡਿੱਗ ਪਿਆ ਥੋੜ੍ਹਾ ਚਿਰ ਪਹਿਲਾਂ। ਇਤਲਾਹ ਮਿਲਣ ਤੇ ਫੌਰਨ ਅਸੀਂ ਮੌਕੇ ਤੇ ਆਏ ਆ। ਐਸਡੀਐਮ ਸਾਹਿਬ ਵੀ ਆਏ ਨੇ, ਤਿੰਨ ਜੀਸੀਬੀ ਮਸ਼ੀਨਾਂ ਵੀ ਲੱਗੀਆਂ ਨੇ, ਹੋਰ ਵੀ ਆ ਰਹੇ। ਚਲੋ ਰੈਸਕਿਊ ਆਪਰੇਸ਼ਨ ਜਾਰੀ ਹੈ ਜੀ ਤੇ ਅਜੇ ਰੈਸਕਿਊ ਆਪਰੇਸ਼ਨ ਖਤਮ ਹੋਣ ਤੋਂ ਬਾਅਦ ਹੀ ਆਪਾਂ ਨੁਕਸਾਨ ਦਾ ਅੰਦਾਜ਼ਾ ਲਾ ਸਕਦੇ ਕਿ ਕਿੰਨਾ ਹੋਇਆ ਜੀ।
ਮਤਲਬ ਦੱਸਿਆ ਜਾ ਰਿਹਾ ਵੀ ਕੁਝ ਵਿਅਕਤੀਆਂ ਨੂੰ ਕੱਢਿਆ ਗਿਆ ਮਲਬੇ ਦੇ ਹੇਠਾਂ।
ਜੀ, ਕੱਢ ਕੇ 8 ਬੰਦਿਆਂ ਨੂੰ ਕੱਢਿਆ ਗਿਆ ਜੀ, ਉਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਤੇ ਬਾਅਦ ਚ ਰੈਸਕਿਊ ਆਪਰੇਸ਼ਨ ਤੋਂ ਬਾਅਦ ਪਤਾ ਲੱਗੇਗਾ, ਸਹੀ ਅੰਦਾਜ਼ਾ ਲਾਇਆ ਜਾਵੇਗਾ ਕਿ ਕਿੰਨਾ ਕੁ ਨੁਕਸਾਨ ਹੋਇਆ। ਇਹ ਤੇ ਫਿਲਹਾਲ ਰੈਸਕਿਊ ਆਪਰੇਸ਼ਨ ਜਾਰੀ ਹੈ ਤੇ ਸਾਡੀ ਅਪੀਲ ਹੈ ਵੀ ਸਾਨੂੰ ਇੱਥੇ ਸਹਿਯੋਗ ਦਿੱਤਾ।
Thank you.